ਜੋ ਨੀਂਹ ਪੱਕੀ ਹੋਵੇ ਨਾ, ਫਿਰ ਕੋਈ ਬਿਲਡਿੰਗਾਂ ਨੂੰ, ਇਮਾਰਤਾਂ ਨੂੰ ਖਤਰਾ ਨਹੀਂ ਹੁੰਦਾ। ਜੇ ਨੀਂਹ ਕੱਚੀ ਹੋਵੇ ਨਾ, ਫਿਰ ਖਤਰਾ ਹੀ ਖਤਰਾ ਹੈ। ਇਸ ਕਰਕੇ ਖਾਲਸਾ ਜੀ, ਜੇ ਤੇ ਤੁਸੀਂ ਆਪਣੀ ਸਾਧਨਾ, ਆਪਣੀ ਭਗਤੀ, ਆਪਣਾ ਭਜਨ ਚਾਹੁੰਦੇ ਹੋ, ਸਹਿਜ ਨੂੰ ਚਾਹੁੰਦੇ ਹੋ, ਆਨੰਦ ਨੂੰ, ਤਾਂ ਆਪਣੇ ਗੁਣਾਂ ਦਾ ਤੇ ਆਪਣੀ ਭਗਤੀ ਦਾ ਕਦੇ ਮਾਣ ਨਾ ਕਰਿਆ ਕਰੋ। ਸਦਾ ਨਿਮਰਤਾ ਵਿੱਚ ਰਿਹਾ ਕਰੋ। ਬਾਬਾ ਨੰਦ ਸਿੰਘ ਜੀ ਹੋਏ ਤਾਂ ਆਪਣੇ ਗੁਰਦੁਆਰਾ ਨਾਨਕਸਰ ਬੜੀ ਨਿਮਰਤਾ ਵਾਲੇ ਸੀ ਖਾਲਸਾ ਜੀ। ਉਹ ਕਹਿੰਦੇ ਸੀ ਆਪਣੇ ਸੰਗੀਆਂ ਨੂੰ ਕਿ ਮੈਂ ਅਜੇ ਤੱਕ ਗੁਰੂ ਨਾਨਕ ਦਾ ਸਿੱਖ ਹੀ ਨਹੀਂ ਬਣਿਆ। ਇੰਨੀ ਸੰਗੀਆਂ ਨੂੰ ਕਹਿਣਾ ਕਿ ਮੈਂ ਹਾਲੇ ਤੱਕ ਗੁਰੂ ਨਾਨਕ ਦਾ ਸਿੱਖ ਨਹੀਂ ਬਣਿਆ, ਇੰਨੀ ਉੱਚੀ ਅਵਸਥਾ ਦੇ ਮਾਲਕ ਸੀ, ਬ੍ਰਹਮ ਗਿਆਨੀ ਸੀ, ਜਿਨ੍ਹਾਂ ਨੇ ਸਤਿਗੁਰਾਂ ਦੇ ਆਪ ਦਰਸ਼ਨ ਕੀਤੇ ਸੀ ਤੇ ਟੋਆ ਪੁੱਟ ਕੇ ਰਹਿੰਦੇ ਸੀ। ਤੇ ਕਿਸੇ ਨੇ ਪੁੱਛਿਆ, ਮਹਾਰਾਜ, ਆਪ ਜੀ ਬੜਾ ਲੁੱਕ ਕੇ ਰਹਿੰਦੇ ਹੋ, ਬੜਾ ਛੁਪ ਕੇ ਰਹਿੰਦੇ ਹੋ, ਬੜਾ ਗੁਪਤ ਰਹਿੰਦੇ ਹੋ। ਤੇ ਮਹਾਰਾਜ ਕਹਿਣ ਲੱਗੇ, ਜਿਹੜੇ ਕੁੱਤੇ ਨੂੰ ਨਾ ਕੀੜੇ ਪਏ ਹੋਣ, ਉਹ ਕੁੱਤਾ ਫਿਰ ਛੁਪ ਕੇ ਰਹਿੰਦਾ। ਪੁੱਛਣ ਵਾਲੇ ਦੇ ਅੱਖਾਂ 'ਚ ਆਂਸੂ ਆ ਗਏ, ਕਹਿਣ ਲੱਗੇ, ਮਹਾਰਾਜ, ਇਹ ਕੀ ਬੋਲਦੇ? ਕਹਿਣ ਲੱਗੇ, ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਕੀੜੇ ਪਏ ਹੋਣ, ਉਹ ਫਿਰ ਛੁਪ ਕੇ ਰਹਿੰਦਾ। ਉਹ ਖਾਲਸਾ ਜੀ, ਉਹ ਪੂਰਨ ਜਤੀ ਸਤੀ ਸੀ, ਮਹਾਂਪੁਰਖ ਬ੍ਰਹਮ ਗਿਆਨੀ ਸੀ, ਪਰ ਨਿਮਰਤਾ ਸੀ। ਪੂਰਨਮਾਸ਼ੀ ਵੇਲੇ ਦੀਵਾਨ ਲੱਗਦਾ ਨਾ, ਤੇ ਲੱਖਾਂ ਦਾ ਇਕੱਠ ਹੁੰਦਾ ਸੀ। ਤੇ ਫਿਰ ਦੂਜੇ ਦਿਨ ਮਹਾਂਪੁਰਖਾਂ ਨੇ ਸ਼ਬਦ ਲਾਉਣਾ, ਗੁਰਮੁਖ ਲੈ ਗਰੀਬੀ ਆਵੇ। ਨਾ ਹਮ ਕੀਆ ਨਾ ਕਰੇ, ਨਾ ਕਰ ਸਕੇ ਸ਼ਰੀਰ। ਤੇ ਕਿਸੇ ਨੇ ਪੁੱਛਿਆ, ਮਹਾਰਾਜ, ਪੂਰਨਮਾਸ਼ੀ ਤੋਂ ਬਾਅਦ ਇਹੋ ਜਿਹੇ ਸ਼ਬਦ ਕਿਉਂ ਲਾਉਂਦੇ ਰਾਗੀ ਸਿੰਘਾਂ ਕੋਲੋਂ? ਕਹਿਣ ਲੱਗੇ, ਲੱਖਾਂ ਦਾ ਇਕੱਠ ਹੋਇਆ, ਕਿਤੇ ਮਨ ਵਿੱਚ ਹੰਕਾਰ ਨਾ ਆਵੇ ਕਿ ਨੰਦ ਸਿੰਘਾਂ, ਜੇ ਤੂੰ ਪੈਦਾ ਨਹੀਂ ਹੁੰਦਾ ਤੇ ਲੱਖ ਕਿੱਥੇ ਇਕੱਠੇ ਹੋਣੇ। ਹੰਕਾਰ ਦਾ ਕੋਈ ਭਰੋਸਾ ਨਹੀਂ ਖਾਲਸਾ ਜੀਓ। ਇੰਨੀ ਨਿਮਰਤਾ ਰੱਖਦੇ ਸੀ ਤੇ ਆਪਣੇ।